ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਅੱਜ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਹੜ੍ਹ ਪੈਕੇਜ ਬਾਰੇ ਇੱਕ ਸਵਾਲ ਕੀਤਾ ਹੈ। ਉਹਨਾਂ ਆਖਿਆ ਸੀ ਕਿ ਜੇਕਰ ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਏ ਦਾ ਹੜ੍ਹ ਪੈਕੇਜ ਪੰਜਾਬ ਨੂੰ ਨਹੀਂ ਦਿੱਤਾ ਤਾਂ ਮੁੱਖ ਸਕੱਤਰ ਕੇਂਦਰ ਸਰਕਾਰ ਨੂੰ ਚਿੱਠੀ ਲਿਖਣ ਤੇ ਜੇਕਰ ਉਹ ਚਿੱਠੀ ਨਹੀਂ ਲਿਖਦੇ ਤਾਂ ਤਾਂ ਇਹ ਇਲਜ਼ਾਮ ਝੂਠੇ ਸਮਝੇ ਜਾਣਗੇ। ਤਾਂ ਹੁਣ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਤੇਜ ਸਿੰਘ ਪੰਨੂ ਨੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਘੇਰਾ ਪਾਇਆ ਹੈ ਤੇ ਉਹਨਾਂ ਆਖਿਆ ਹੈ ਕਿ ਜਿਨ੍ਹਾਂ ਨੇ ਪੈਸੇ ਦਿੱਤੇ ਹੁੰਦੇ ਨੇ, ਉਹਨਾਂ ਕੋਲ ਜ਼ਿਆਦਾ ਠੋਸ ਸਬੂਤ ਹੁੰਦਾ ਹੈ। ਤੇ ਉਹਨਾਂ ਅਸ਼ਵਨੀ ਸ਼ਰਮਾ ਨੂੰ ਇਹ ਚੁਣੌਤੀ ਦਿੱਤੀ ਹੈ ਕਿ ਉਹ ਕੇਂਦਰ ਸਰਕਾਰ ਤੋਂ ਮਿਲੇ ਸੋਲਾਂ ਸੌ ਕਰੋੜ ਰੁਪਏ ਦਾ ਸਬੂਤ ਲੈ ਕੇ ਜਨਤਾ ਦੇ ਸਾਹਮਣੇ ਆਉਣ।
ਤੁਸੀਂ ਆਪ ਤਾਂ ਅੱਜ ਤੱਕ ਨਹੀਂ ਦੱਸ ਸਕੇ ਕਿ ਪੰਦਰਾਂ ਪੰਦਰਾਂ ਲੱਖ ਰੁਪਏ ਲੋਕਾਂ ਦੇ ਕਿੱਥੇ ਨੇ, ਦੋ ਕਰੋੜ ਨੌਕਰੀ ਜਿਹੜੀ ਸਾਲ ਦੀ ਤੁਸੀਂ ਦੇਣੀ ਸੀ ਉਹ ਕਿੱਥੇ ਆ। ਲੋਕਾਂ ਨੂੰ ਤੁਸੀਂ ਜੁਮਲਿਆਂ ਦੇ ਵਿੱਚ ਉਲਝਾ ਕੇ ਅੱਜ ਇਹ ਕਹਿੰਦੇ ਹੋ ਕਿ ਤੁਹਾਨੂੰ ਇਸ ਚੀਜ਼ ਦਾ ਸਵਾਲ ਦਾ ਜਵਾਬ ਦਿੱਤਾ ਜਾਵੇ। ਜਿਹਨੇ ਪੈਸੇ ਦਿੱਤੇ ਹੁੰਦੇ ਆ ਨਾ, ਉਹਦੇ ਕੋਲੇ ਵੀ ਸਬੂਤ ਹੁੰਦੇ ਆ, ਸਗੋਂ ਉਹਦੇ ਕੋਲੇ ਸੋਲਿਡ ਸਬੂਤ ਹੁੰਦੇ ਆ। ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਚੈਲੰਜ ਕਰਦੇ ਆ ਕਿ ਤੁਸੀਂ ਕੇਂਦਰ ਦੀ ਸਰਕਾਰ ਤੋਂ ਸੋਲਾਂ ਸੌ ਕਰੋੜ ਰੁਪਏ ਦਾ ਸਬੂਤ ਜਨਤਕ ਕਰ ਦਿਓ ਮੀਡੀਆ ਦੇ ਵਿੱਚ, ਆਪੇ ਪਤਾ ਲੱਗ ਜਾਊਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
Bureau report, Jagbani T V.